ਆਪ ਵਡਭਾਗੀ ਹੋ, ਧੰਨ ਦੇ ਯੋਗ ਹੋ, ਜੋ ਆਪਣੇ ਕੀਮਤੀ ਸਮੇਂ ਨੂੰ ਤਿਆਗ ਕਰਕੇ ਸਤਿਗੁਰ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿਖੇ ਪਹੁੰਚ ਕਰਕੇ ਬਾਣੀ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ ਹੋ। ਵੱਡੇ ਭਾਗ ਹਨ ਜਿਹੜੇ ਸਤ ਸੰਗਤ ਵਿੱਚ ਆਉਂਦੇ ਹਨ, ਜਿਨ੍ਹਾਂ ਨੂੰ ਸਤ ਸੰਗਤ ਪ੍ਰਾਪਤ ਹੁੰਦੀ ਹੈ। ਭਾਗਾਂ ਤੋਂ ਬਿਨਾਂ ਸਤ ਸੰਗਤ ਪ੍ਰਾਪਤ ਨਹੀਂ ਹੋਇਆ ਕਰਦੀ। ਗੁਰਮੁਖ ਪਿਆਰਿਓ, ਟੋਡੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 713 ਤੇ 14 ਅੰਗ ਤੇ ਬਖਸ਼ਿਸ਼ ਕਰਦੇ ਹਨ। ਰਸਨਾ ਗੁਣ ਗੋਪਾਲ ਨਿਤ ਗਾਇਨ। ਆਪਣੀ ਜਿਹਵਾ ਦੇ ਨਾਲ, ਰਸਨਾ ਦੇ ਨਾਲ ਉਸ ਧਰਤੀ ਦੇ ਪਾਲਣਹਾਰ, ਉਸ ਮਾਲਕ ਪ੍ਰਭੂ ਪਿਤਾ ਦੇ ਹਮੇਸ਼ਾ ਗੁਣ ਗਾਉਂਦੇ ਰਹਿਣਾ ਚਾਹੀਦਾ ਹੈ। ਜਿਸ ਨੇ ਵੀ ਉਸ ਦੇ ਗੁਣ ਗਾਏ ਹਨ, ਆਰਾਧਨਾ ਕੀਤੀ ਹੈ, ਬੰਦਗੀ ਕੀਤੀ ਹੈ, ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੁੱਖ ਪਲਾਇਨ। ਨਾਮ ਜਪਣ ਵਾਲੇ, ਬੰਦਗੀ ਕਰਨ ਵਾਲੇ, ਸਿਮਰਨ ਕਰਨ ਵਾਲਿਆਂ ਦੇ ਜਿਹੜੇ ਮਨ ਹਨ, ਉਹ ਹਮੇਸ਼ਾ ਸ਼ਾਂਤ ਰਹਿੰਦੇ ਹਨ। ਆਤਮਿਕ ਅਡੋਲਤਾ ਪ੍ਰਾਪਤ ਹੋਇਆ ਕਰਦੀ ਹੈ, ਸੁੱਖ ਪ੍ਰਾਪਤ ਹੁੰਦਾ ਹੈ, ਦੁੱਖਾਂ ਦਾ ਨਾਸ਼ ਹੋ ਜਾਂਦਾ ਹੈ, ਦੁੱਖ ਜ਼ਿੰਦਗੀ ਦੇ ਵਿੱਚੋਂ ਖਤਮ ਹੋ ਜਾਂਦੇ ਹਨ। ਜਿਹੜੇ ਸ਼ਰਨ ਦੇ ਵਿੱਚ ਆ ਜਾਂਦੇ ਹਨ, ਨਾਮ ਜਪਦੇ ਹਨ। ਜੋ ਮੰਗੈ ਸੋਈ ਸੋਈ ਪਾਵੈ, ਸੇਵ ਹਰ ਕੇ ਚਰਨ ਰਸਾਇਣ। ਸਤਿਗੁਰ ਜੀ ਸਾਰੇ ਹੀ ਰਸਾਂ ਦੇ ਘਰ ਹਨ। ਹਰ ਇੱਕ ਰਸ ਸਤਿਗੁਰ ਦੇ ਦਰ ਤੋਂ ਮਿਲਦਾ ਹੈ, ਚਾਹੇ ਦੁਨਿਆਵੀ ਹੋਵੇ, ਚਾਹੇ ਦਰਗਾਹੀ ਹੋਵੇ। ਐਸਾ ਕੋਈ ਵੀ ਰਸ ਨਹੀਂ ਜਿਹੜਾ ਗੁਰੂ ਦੇ ਦਰ ਤੋਂ ਨਹੀਂ ਮਿਲਦਾ। ਚਾਹੇ ਤ੍ਰਿਸ਼ਨਾ ਹੈ ਕਿ ਸੋਹਣਾ ਘਰ ਬਣਾਉਣਾ ਹੈ, ਤ੍ਰਿਸ਼ਨਾ ਹੈ ਜਾਗੀਰਾਂ ਹੋਣ, ਇਹ ਵੀ ਇੱਕ ਰਸ ਹੈ। ਧੀਆਂ ਪੁੱਤਰ ਹੋ ਜਾਣ, ਇਹ ਵੀ ਇੱਕ ਰਸ ਹੈ। ਨਾਮ ਜਪਣ ਦਾ ਵੀ ਇੱਕ ਰਸ ਹੈ। ਸਤਿਗੁਰ ਜੀ ਸਾਰੇ ਹੀ ਰਸਾਂ ਦੇ ਘਰ ਹਨ ਤੇ ਜਿਨ੍ਹਾਂ ਨੇ ਵੀ ਉਹਨਾਂ ਦੀ ਆਰਾਧਨਾ ਕੀਤੀ ਹੈ, ਸਿਫਤ ਸਲਾਹ ਕੀਤੀ ਹੈ, ਨਾਮ ਜਪਿਆ ਹੈ, ਫਿਰ ਉਹ ਜੋ ਵੀ ਮੰਗਦੇ ਹਨ, ਸਤਿਗੁਰ ਹਰ ਇੱਕ ਵਸਤੂ ਉਸ ਦੀ ਝੋਲੀ ਦੇ ਵਿੱਚ ਪਾ ਦਿੰਦੇ ਹਨ। ਹਰ ਇੱਕ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ ਸਤਿਗੁਰੂ ਜੀ ਦੇ ਚਰਨਾਂ ਦਾ ਆਸਰਾ ਲੈ ਕਰਕੇ। ਇੱਥੇ ਹੀ ਬਸ ਨਹੀਂ, ਜਨਮ ਮਰਨ ਦੋਹੋਂ ਤੇ ਛੂਟੈ, ਭਵਜਲ ਜਗਤ ਤਰਾਇਣ। ਜਿਹੜਾ ਸ਼ਰਨ ਦੇ ਵਿੱਚ ਆ ਜਾਂਦਾ ਹੈ, ਬੰਦਗੀ ਕਰਦਾ ਹੈ ਨਾ, ਜਨਮ ਤੇ ਮਰਨ ਦੋਵਾਂ ਤੋਂ ਛੁਟਕਾਰਾ ਹੋ ਜਾਂਦਾ ਹੈ। ਹੁਣ ਇੱਕ ਵਿਚਾਰ ਆਪਣੇ ਮਨ ਦੇ ਵਿੱਚ ਇਹ ਵੀ ਆਉਂਦੀ ਹੈ ਕਿ ਜਨਮ ਤੋਂ ਛੁਟਕਾਰਾ ਕਿਵੇਂ ਹੋ ਗਿਆ? ਮਰਨ ਤੋਂ ਤੇ ਛੁਟਕਾਰਾ ਹੋਇਆ, ਪਰ ਜਨਮ ਤੋਂ ਛੁਟਕਾਰਾ ਕਿਵੇਂ ਹੋ ਗਿਆ? ਕਿਉਂਕਿ ਗੁਰਮੁਖ ਪਿਆਰਿਓ, ਇਸ ਸੰਸਾਰ ਦੇ ਵਿੱਚ ਆਪਾਂ ਨਾਮ ਜਪਣ ਵਾਸਤੇ ਆਏ ਹਾਂ। ਪ੍ਰਾਣੀ ਤੂੰ ਆਇਆ ਲਾਹਾ ਲੈਣ ਲੱਗਾ ਕਿਤ ਕੁ ਫਕੜੇ, ਸਭ ਮੁੱਕਦੀ ਚੱਲੀ ਰੈਣ। ਆਏ ਲਾਹਾ ਲੈਣ ਵਾਸਤੇ ਹਾਂ, ਆਪਣਾ ਜਨਮ ਤੇ ਮਰਨ ਖਤਮ ਕਰਕੇ ਕਿ ਸਤਿਗੁਰ ਜੀ ਦੀ ਹਜ਼ੂਰੀ ਦੇ ਵਿੱਚ, ਦਰਗਾਹ ਦੇ ਵਿੱਚ ਜਗ੍ਹਾ ਮਿਲ ਜਾਵੇ, ਜਨਮ ਮਰਨ ਖਤਮ ਹੋ ਜਾਵੇ, ਸੱਚਖੰਡ ਦੇ ਵਿੱਚ ਹੀ ਪੱਕੇ ਤੌਰ ਤੇ ਵਾਸ ਹੋ ਜਾਵੇ, ਗੁਰੂ ਆਪਣੀ ਸ਼ਰਨ ਦੇ ਵਿੱਚ ਹੀ ਰੱਖ ਲਵੇ। ਇਸ ਕਰਕੇ ਸੰਸਾਰ ਦੇ ਵਿੱਚ ਆਏ, ਸਤਿਗੁਰ ਬਖਸ਼ਿਸ਼ ਕਰਦੇ ਹਨ, ਜਨਮ ਮਰਨ ਦੁਹੂੰ ਤੇ ਛੂਟੈ। ਜਿਹੜਾ ਸ਼ਰਨ ਦੇ ਵਿੱਚ ਆ ਜਾਂਦਾ, ਫਿਰ ਉਸ ਜਨਮ ਤੇ ਮਰਨ ਦੋਵਾਂ ਤੋਂ ਛੁਟਕਾਰਾ ਹੋ ਜਾਂਦਾ। ਇਸ ਸੰਸਾਰ ਸਾਗਰ ਤੋਂ ਸਹਿਜੇ ਹੀ ਮਨੁੱਖ ਪਾਰ ਲੰਘ ਜਾਂਦਾ ਹੈ। ਭਵਜਲ ਜਗਤ ਤਰਾਇਣ, ਇਸ ਸੰਸਾਰ ਤੋਂ ਸਹਿਜੇ ਹੀ ਪਾਰ ਲੰਘ ਜਾਂਦਾ ਹੈ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪਰਾਇਣ। ਜਿਹੜੇ ਗੁਰੂ ਦੇ ਜਨ ਹਨ, ਅਸਲ ਵਿੱਚ ਸੇਵਕ ਹਨ, ਦਾਸ ਹਨ, ਉਹ ਖੋਜ ਕਰਦਿਆਂ ਕਰਦਿਆਂ, ਭਾਲ ਕਰਦਿਆਂ ਕਰਦਿਆਂ ਅਸਲੀਅਤ ਨੂੰ ਵਿਚਾਰ ਲੈਂਦੇ ਹਨ, ਅਸਲੀਅਤ ਦੀ ਪਛਾਣ ਕਰ ਲੈਂਦੇ ਹਨ ਤੇ ਹਮੇਸ਼ਾ ਉਸ ਮਾਲਕ ਦੇ ਗੁਣ ਗਾਉਂਦੇ ਰਹਿੰਦੇ ਹਨ। ਉਹਨਾਂ ਨੂੰ ਸਮਝ ਆ ਜਾਂਦੀ ਹੈ ਕਿ ਇਸ ਸੰਸਾਰ ਦੇ ਵਿੱਚ, ਮਾਤ ਲੋਕ ਦੇ ਵਿੱਚ ਜੇ ਕਿਸੇ ਤਰ੍ਹਾਂ ਛੁਟਕਾਰਾ ਹੋ ਸਕਦਾ ਹੈ ਤੇ ਇੱਕੋ ਇੱਕ ਤਰੀਕਾ ਹੈ, ਗੁਰੂ ਦੀ ਸ਼ਰਨ ਹੈ, ਨਾਮ ਹੈ, ਬੰਦਗੀ ਹੈ। ਉਹ ਇਸ ਅਸਲੀਅਤ ਨੂੰ ਵਿਚਾਰ ਲੈਂਦੇ ਹਨ। ਅਬਿਨਾਸੀ ਖੇਮ ਚਾਹੈ ਜੇ ਨਾਨਕ, ਸਦਾ ਸਿਮਰ ਨਾਰਾਇਣ। ਹੇ ਨਾਨਕ, ਜੇ ਕਦੇ ਵੀ ਖਤਮ ਨਾ ਹੋਣ ਵਾਲਾ ਸੁੱਖ ਲੋੜਦਾ ਹੈ ਤੇ ਉਸ ਅਬਿਨਾਸੀ ਮਾਲਕ ਦਾ ਨਾਮ ਜਪਣਾ ਕਰ। ਸਦਾ ਸਿਮਰ ਨਾਰਾਇਣ, ਸਦਾ ਹੀ ਉਸ ਮਾਲਕ ਦਾ ਨਾਮ ਜਪਦੇ ਰਹੋ, ਸਿਮਰਨ ਕਰਦੇ ਰਹੋ, ਬੰਦਗੀ ਕਰਦੇ ਰਹੋ।
ਸਭ ਤੋਂ ਪਹਿਲੇ ਇਸ ਸੰਸਾਰ ਦੇ ਵਿੱਚ ਆ ਕਰਕੇ ਮਨੁੱਖ ਦੀਆਂ ਤ੍ਰਿਸ਼ਨਾਵਾਂ ਖਤਮ ਨਹੀਂ ਹੋਇਆ ਕਰਦੀਆਂ। ਤ੍ਰਿਸ਼ਨਾਵਾਂ ਫੁਰਨੇ ਖਤਮ ਕਰਨ ਵਾਸਤੇ ਕੇਵਲ ਨਾਮ ਹੈ। ਜਿਸ ਤਰ੍ਹਾਂ ਗੁਰਮੁਖ ਪਿਆਰਿਓ, ਕਲਕੱਤੇ ਦੀ ਧਰਤੀ ਤੇ ਮਹਾਕਵੀ ਕਵੀ ਸੰਤੋਖ ਸਿੰਘ ਚੂੜਾਮਣੀ, ਜਿਸ ਨੇ ਸੂਰਜ ਪ੍ਰਕਾਸ਼ ਦਾ ਪ੍ਰਕਾਸ਼ ਗ੍ਰੰਥ ਲਿਖਿਆ, ਉਸ ਦੀ ਕਥਾ ਬ੍ਰਿਜ ਭਾਸ਼ਾ ਦੇ ਵਿੱਚ ਕੀਤੀ। ਦਸਾਂ ਗੁਰੂਆਂ ਦਾ ਇਤਿਹਾਸ ਹੈ। ਹਰ ਇੱਕ ਵੱਡੇ ਗੁਰਦੁਆਰਾ ਸਾਹਿਬ ਦੇ ਵਿੱਚ ਵਿਚਾਰ ਹੁੰਦੀ ਹੈ। ਦੁਖਨਿਵਾਰਨ ਸਾਹਿਬ ਵੀ ਸੂਰਜ ਪ੍ਰਕਾਸ਼ ਦੀ ਕਥਾ ਹੁੰਦੀ ਹੈ। ਇਹ ਮਹਾਕਵੀ ਸੰਤੋਖ ਸਿੰਘ ਚੂੜਾਮਣੀ ਦੀ ਲਿਖੀ ਹੋਈ ਹੈ। ਉਹ ਆਪਣੀ ਰਚਨਾ ਦੇ ਵਿੱਚ ਇੱਕ ਜਗ੍ਹਾ ਤੇ ਜ਼ਿਕਰ ਕਰਦੇ ਹਨ, ਕਹਿੰਦੇ ਮੈਂ ਕਲਕੱਤੇ ਦੇ ਵਿੱਚ ਬੈਠਾ ਹੋਇਆ ਸੀ ਤੇ ਵਿਚਾਰ ਲਿਖਣ ਵਾਸਤੇ, ਇਤਿਹਾਸ ਲਿਖਣ ਵਾਸਤੇ ਇਤਿਹਾਸ ਦੇ ਵਿਚਾਰ ਕਰਨੀ ਸੀ, ਤੇ ਮੈਂ 150 ਕਿਲੋਮੀਟਰ ਰੋਜ਼ ਜਾਂਦਾ ਤੇ ਸਮੁੰਦਰ ਦੇ ਕੰਢੇ ਤੇ ਬੈਠ ਕਰਕੇ ਮੈਂ ਇਤਿਹਾਸ ਲਿਖਦਾ। ਤੇ ਰਸਤੇ ਦੇ ਵਿੱਚ ਇੱਕ ਚਾਹ ਦੀ ਦੁਕਾਨ ਆਉਂਦੀ ਸੀ ਤੇ ਮੈਂ ਉਸ ਚਾਹ ਦੀ ਦੁਕਾਨ ਤੋਂ ਜਾ ਕਰਕੇ ਚਾਹ ਪੀਂਦਾ ਸੀ। ਇੱਕ ਸਮਾਂ ਐਸਾ ਆਇਆ ਕਿ ਮੈਂ ਉਸ ਦੁਕਾਨ ਤੇ ਚਾਹ ਪੀ ਰਿਹਾ ਸੀ, ਇੱਕ ਮੰਗਤਾ ਆਇਆ। ਮੰਗਤਾ ਆ ਕੇ ਕਹਿਣ ਲੱਗਾ ਕਿ ਮੈਨੂੰ ਵੀ ਪੈਸੇ ਦੇ, ਮੈਂ ਚਾਹ ਪੀਣੀ ਹੈ। ਪਹਿਲੇ ਤੇ ਕਹਿੰਦਾ ਮੇਰੇ ਮਨ ਦੇ ਵਿੱਚ ਆਇਆ ਵੀ ਬੜੇ ਗੁੱਸੇ ਨਾਲ ਮੰਗਿਆ ਹੈ, ਬੜੇ ਹੱਕ ਨਾਲ ਮੰਗਿਆ ਹੈ, ਪਰ ਦੂਸਰੇ ਪਾਸੇ ਸੋਚਿਆ ਵੀ ਇਹਨੇ ਚਾਹ ਪੀਣੀ ਹੈ। ਕਹਿੰਦੇ ਮੈਂ 4 ਆਨੇ ਕੱਢੇ। ਗੁਰਮੁਖ ਪਿਆਰਿਓ, 4 ਆਨੇ ਆਪਾਂ ਨੂੰ ਬਜ਼ੁਰਗ ਜਿਹੜੇ ਆ ਉਹਨਾਂ ਨੂੰ ਪਤਾ ਹੋਏਗਾ, ਅੱਜ ਕੱਲ੍ਹ ਦੇ ਬੱਚਿਆਂ ਨੂੰ ਨਹੀਂ ਪਤਾ ਹੋਏਗਾ 4 ਆਨੇ, 8 ਆਨੇ, 12 ਆਨੇ ਕਿਹੜੇ ਹੋਇਆ ਕਰਦੇ ਸਨ। 4 ਆਨੇ 25 ਪੈਸੇ ਨੂੰ ਕਹਿੰਦੇ ਤੇ 8 ਆਨੇ 50 ਪੈਸੇ ਹੋਇਆ ਕਰਦੇ ਸਨ, 12 ਆਨੇ 75 ਪੈਸੇ। ਉਸ ਸਮੇਂ ਇੰਨੀ ਕੁ ਕੀਮਤ ਹੁੰਦੀ ਸੀ। ਕਹਿੰਦੇ ਮੈਂ 4 ਆਨੇ ਦਿੱਤੇ, ਉਸਨੇ 1 ਆਨੇ ਦੇ ਨਾਲ ਚਾਹ ਪੀਤੀ, 2 ਮੱਠੀਆਂ ਖਾਧੀਆਂ ਤੇ 3 ਆਨੇ ਵਗਾ ਕੇ ਮਾਰੇ ਤੇ ਉੱਠ ਕੇ ਚਲਾ ਗਿਆ। ਕਹਿੰਦੇ ਮੇਰੇ ਮਨ ਦੇ ਵਿੱਚ ਬਹੁਤ ਆਇਆ ਕਿ ਤੂੰ ਮੰਗਤਾ ਹੈ, ਭਿਖਾਰੀ ਹੈ, ਤੇਰੇ ਕੋਲ ਪੈਸੇ ਸੀ, ਜੇ ਹੁਣ ਤੂੰ ਚਾਹ ਪੀ ਲਈ ਦੁਪਹਿਰੇ ਵੀ ਲੋੜ ਪੈ ਸਕਦੀ ਹੈ, ਤੂੰ ਰਾਤ ਨੂੰ ਵੀ ਭੋਜਨ ਛਕਣਾ ਹੈ, ਤੇ ਪੈਸੇ ਤੂੰ ਸਿੱਟ ਦਿੱਤੇ। ਵਾਪਸ ਆਏ ਦੂਸਰੇ ਦਿਨ ਫਿਰ ਇਸ ਤਰ੍ਹਾਂ ਹੀ ਹੋਇਆ।
ਸੰਤੋਖ ਸਿੰਘ ਚੂੜਾਮਣੀ ਜੀ ਕਹਿਣ ਲੱਗੇ, ਕਹਿੰਦੇ ਵੀ ਮੈਂ ਫਿਰ ਉਸੇ ਦੁਕਾਨ ਤੇ ਗਿਆ, ਉੱਥੇ ਚਾਹ ਪੀ ਰਿਹਾ ਸੀ, ਫਿਰ ਉਹੀ ਭਿਖਾਰੀ ਆਇਆ। ਆ ਕਰਕੇ ਮੈਨੂੰ ਕਹਿਣ ਲੱਗਿਆ ਕਿ ਮੈਂ ਚਾਹ ਪੀਣੀ ਹੈ, ਮੈਨੂੰ ਪੈਸੇ ਦਿਓ। ਕਹਿੰਦੇ ਫਿਰ ਮੈਂ 8 ਆਨੇ ਦਿੱਤੇ। ਕਹਿੰਦੇ ਹੋ ਸਕਦਾ 4 ਆਨੇ ਘੱਟ ਹੋਣ, ਮੈਂ 8 ਆਨੇ ਦੇ ਦਿੱਤੇ। ਉਹਨੇ ਫਿਰ ਚਾਹ ਪੀਤੀ, ਦੋ ਮੱਠੀਆਂ ਖਾਧੀਆਂ, 8 ਆਨੇ ਦੇ ਵਿੱਚੋਂ ਵੀ 7 ਆਨੇ ਵਗਾ ਕੇ ਮਾਰੇ, ਫਿਰ ਚਲਾ ਗਿਆ। ਕਹਿੰਦਾ ਮੈਂ ਪਹਿਲੇ ਪਿੱਛਾ ਕਰਨ ਲੱਗਾ, ਫਿਰ ਮੈਂ ਸੋਚਿਆ ਮਨਾ ਛੱਡ, ਕੀ ਕਰਨਾ ਹੈ। ਪਰ ਕਹਿੰਦੇ ਉਸ ਭਿਖਾਰੀ ਨੇ ਮੇਰੀ ਨੀਂਦ ਉਡਾ ਦਿੱਤੀ, ਮੇਰਾ ਇਤਿਹਾਸ ਵਾਲੇ ਪਾਸੇ ਮਨ ਨਹੀਂ ਲੱਗਿਆ ਕਿ ਪੈਸਾ ਵੀ ਕੋਈ ਵਗਾ ਕੇ ਮਾਰ ਸਕਦਾ, ਉਹ ਵੀ ਭਿਖਾਰੀ ਹੋਵੇ। ਭਿਖਾਰੀ ਹਰ ਸਮੇਂ ਮੰਗਦਾ ਹੈ, ਮੰਗਤਾ ਹੈ, ਤੇ ਜੇ ਇੱਕ ਵਾਰੀ ਉਸ ਨੂੰ ਪੈਸੇ ਮਿਲ ਗਏ ਤੇ ਉਸਨੇ ਸ਼ਾਮੀ ਵੀ ਰੋਟੀ ਖਾਣੀ ਹੈ, ਬਾਅਦ ਚ ਵੀ ਗੁਜ਼ਾਰਾ ਕਰਨਾ ਹੈ। ਪਰ ਇਹ ਭਿਖਾਰੀ ਕਿੱਦਾਂ ਜਿਹੜਾ ਪੈਸੇ ਹੀ ਵਗਾ ਕੇ ਸੁੱਟ ਦਿੰਦਾ ਹੈ। ਹੁਣ ਮਨ ਦੇ ਵਿੱਚ ਆ ਗਿਆ ਵੀ ਮੈਂ ਇਸ ਨੂੰ ਪੁੱਛਣਾ ਜ਼ਰੂਰ ਹੈ ਜੇ ਕਿਤੇ ਮਿਲ ਗਏ ਆ। ਫਿਰ ਗਿਆ ਅਗਲੇ ਦਿਨ, ਫਿਰ ਜਦੋਂ ਚਾਹ ਪੀ ਰਿਹਾ ਸੀ ਉੱਥੇ ਆਇਆ। ਫਿਰ ਕਹਿੰਦਾ ਮੈਂ 12 ਆਨੇ ਦਿੱਤੇ, 75 ਪੈਸੇ, 12 ਆਨੇ ਦਿੱਤੇ। ਉਸਨੇ ਫਿਰ ਚਾਹ ਪੀਤੀ, ਮੱਠੀ ਖਾਧੀ ਤੇ ਉਸ ਦੇ ਵਿੱਚੋਂ ਵੀ 13 ਆਨੇ ਵਗਾ ਕੇ ਸਿੱਟ ਦਿੱਤੇ। ਕਹਿੰਦੇ ਮੈਂ ਨਾਲ ਹੀ ਫੜ ਲਿਆ ਉਹਨੂੰ, ਨਾਲ ਹੀ ਬਾਂਹ ਫੜ ਲਈ। ਕਹਿੰਦੇ ਜੇ ਪੈਸੇ ਸੱਟਣੇ ਹੀ ਹੁੰਦੇ ਹਨ ਤੇ ਮੇਰੇ ਤੋਂ ਲੈਣਾ ਹੀ ਕਿਉਂ ਹੈ? ਤੇ ਤੂੰ ਪੈਸੇ ਆਪਣੇ ਕੋਲ ਕਿਉਂ ਨਹੀਂ ਰੱਖਦਾ? ਤੂੰ ਅੱਜ ਚਾਹ ਪੀਤੀ ਹੈ, ਮੁੜ ਕੇ ਰੋਟੀ ਵੀ ਖਾਣੀ ਹੈ, ਸ਼ਾਮ ਦਾ ਭੋਜਨ ਵੀ ਛਕਣਾ ਹੈ। ਜੇ ਤੇਰੇ ਕੋਲ ਪੈਸੇ ਹੋਣਗੇ ਤੇ ਤੂੰ ਦੁਪਹਿਰੇ ਵੀ ਭੋਜਨ ਖਾ ਸਕਦਾ ਹੈ, ਸ਼ਾਮ ਨੂੰ ਵੀ ਛਕ ਸਕਦਾ ਹੈ, ਤੇ ਤੂੰ ਪੈਸੇ ਸਿੱਟ ਕਿਉਂ ਦੇਣਾ ਹੈ? ਤੇ ਸੰਤੋਖ ਸਿੰਘ ਚੂੜਾਮਣੀ ਕਹਿਣ ਲੱਗੇ, ਕਹਿੰਦੇ ਜਿਹੜੀ ਗੱਲ ਉਸ ਭਿਖਾਰੀ ਨੇ ਮੈਨੂੰ ਕਹੀ ਨਾ, ਕਹਿੰਦੇ ਮੇਰੇ ਰੋਂਗਟੇ ਖੜੇ ਕਰ ਦਿੱਤੇ। ਮੈਂ ਕਹਿੰਦਾ ਪੈਂਟ ਕੋਟ ਪਾਇਆ ਹੋਇਆ, ਪਰ ਕਹਿੰਦਾ ਮੇਰੇ ਮਨ ਦੇ ਵਿੱਚ ਆਇਆ ਅਸਲ ਵਿੱਚ ਇਹ ਭਿਖਾਰੀ ਨਹੀਂ, ਮੈਂ ਭਿਖਾਰੀ ਹਾਂ। ਉਸ ਭਿਖਾਰੀ ਨੇ ਕਹਿਣ ਲੱਗਾ, ਕਹਿਣਾ ਕੀਤਾ, ਕਹਿੰਦਾ ਵੀ ਤੇਰਾ ਰੱਬ ਮਰ ਗਿਆ ਹੋਣਾ ਹੈ, ਮੇਰਾ ਰੱਬ ਜਿਉਂਦਾ ਹੈ। ਤੇਰਾ ਰੱਬ ਮਰ ਗਿਆ ਹੋਣਾ ਹੈ, ਮੇਰਾ ਰੱਬ ਜਿਉਂਦਾ ਹੈ। ਮੈਨੂੰ ਆਪਣੇ ਰੱਬ ਤੇ ਵਿਸ਼ਵਾਸ ਹੈ। ਤੈਨੂੰ ਤੇ 3 ਦਿਨ ਹੋਏ ਨੇ ਨਾ ਪੈਸੇ ਦਿੰਦਿਆਂ ਨੂੰ, ਪਰ ਮੇਰਾ ਰੱਬ ਮੈਨੂੰ ਬਚਪਨ ਤੋਂ ਹੀ ਪਾਲਦਾ ਆਉਂਦਾ ਹੈ। ਜਿਸ ਨੇ ਸਵੇਰ ਦੀ ਚਾਹ ਵਾਸਤੇ ਪੈਸੇ ਦਿੱਤੇ ਹਨ, ਉਹਨੇ ਹੀ ਦੁਪਹਿਰ ਵਾਸਤੇ ਵੀ ਅਰੇਂਜਮੈਂਟ ਕੀਤਾ ਹੋਣਾ ਹੈ। ਮੈਨੂੰ ਇਹਨਾਂ ਪੈਸਿਆਂ ਦੀ ਲੋੜ ਨਹੀਂ, ਕਿਉਂਕਿ ਮੇਰਾ ਰੱਬ ਜਿਉਂਦਾ ਹੈ। ਆਪਾਂ ਵੀ ਇਸੇ ਤਰ੍ਹਾਂ ਕਰਦੇ ਹਾਂ ਗੁਰਮੁਖ ਪਿਆਰਿਓ, ਆਪਾਂ ਧਨ ਜੋੜਦੇ ਹਾਂ, ਪੈਸੇ ਬਚਾ ਲੈਂਦੇ ਹਾਂ। ਆਪਾਂ ਕਹਿੰਦੇ ਹਾਂ ਵੀ ਸਵੇਰੇ ਵਰਤੇ ਹਨ, ਦੁਪਹਿਰੇ ਫਿਰ ਵਰਤਣੇ ਹਨ, ਸ਼ਾਮੀ ਵਰਤਣੇ ਹਨ, ਧੀਆਂ ਪੁੱਤਾਂ ਨੇ ਵਰਤਣੇ ਹਨ।
ਪਰ ਦੂਸਰੇ ਪਾਸੇ ਇਹ ਵੀ ਵਿਚਾਰ ਹੈ ਕਿ ਆਪਾਂ ਕਲਯੁਗੀ ਹਾਂ, ਕਲਯੁਗ ਵਿੱਚ ਵਿਚਰਦੇ ਹਾਂ, ਵੀ ਧੀਆਂ ਪੁੱਤਾਂ ਵਾਸਤੇ ਧਨ ਜੋੜਦੇ ਹਾਂ। ਪਰ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਕਿਹਾ ਕਰਦੇ ਸਨ, ਕਹਿੰਦੇ ਧੀਆਂ ਪੁੱਤਾਂ ਵਾਸਤੇ ਧਨ ਨਹੀਂ ਜੋੜਨਾ ਚਾਹੀਦਾ। ਜੇਕਰ ਲਾਇਕ ਹੋਏ ਤੇ ਉਹ ਆਪ ਕਮਾ ਲੈਣਗੇ, ਤੇ ਜੇ ਲਾਇਕ ਨਾ ਹੋਏ, ਵੱਡੇ ਹੋ ਕਰਕੇ ਨਸ਼ੇ ਦੇ ਵਿੱਚ ਉਸਨੇ ਸਾਰਾ ਧਨ ਲੁਟਾ ਦੇਣਾ ਹੈ, ਨਸ਼ੇ ਵਿੱਚ ਖਤਮ ਕਰ ਦੇਣਾ ਹੈ। ਤੇਰੀ ਕੀਤੀ ਹੋਈ ਸਾਰੀ ਜ਼ਿੰਦਗੀ ਦੀ ਪੂੰਜੀ ਕਮਾਈ ਜਿਹੜਾ ਉਹ ਮਾਲਕ ਨੂੰ ਛੱਡ ਕਰਕੇ, ਨਾਮ ਬੰਦਗੀ ਨੂੰ ਛੱਡ ਕੇ, ਤੇ ਤੂੰ ਜਿਹੜਾ ਪੈਸਾ ਕਮਾਇਆ ਉਹ ਇੱਕ ਛਿਨ ਦੇ ਵਿੱਚ ਹੀ ਖਤਮ ਕਰ ਦੇਣਾ। ਇਸ ਕਰਕੇ ਗੁਰਮੁਖ ਪਿਆਰੇ, ਉਸ ਗੁਰੂ ਤੇ ਭਰੋਸਾ ਵਿਸ਼ਵਾਸ ਹੋਣਾ ਬਹੁਤ ਜ਼ਰੂਰੀ ਹੈ। ਜਿਸ ਤਰ੍ਹਾਂ ਉਸ ਭਿਖਾਰੀ ਨੇ ਕਿਹਾ ਕਿ ਮੇਰਾ ਗੁਰੂ ਜਿਉਂਦਾ ਹੈ ਤੇ ਜਿਸ ਨੇ ਮੈਨੂੰ ਹੁਣ ਤੱਕ ਪਾਲਿਆ ਹੈ ਉਹ ਅੱਗੇ ਵੀ ਪਾਲੇਗਾ। ਇਸ ਕਰਕੇ ਅਰਦਾਸ ਕਰਿਆ ਕਰੋ ਕਿ ਸਤਿਗੁਰੂ ਜੀ ਜਿਸ ਤਰ੍ਹਾਂ ਹੁਣ ਤੱਕ ਸਾਡੀ ਪ੍ਰਤਪਾਲਣਾ ਕੀਤੀ ਹੈ ਨਾ, ਅੱਗੇ ਵੀ ਇਸੇ ਤਰ੍ਹਾਂ ਸਾਡੀ ਪ੍ਰਤਪਾਲਣਾ ਕਰਨਾ। ਕੇਵਲ ਇੱਕੋ ਆਸਰਾ ਹੈ, ਇੱਕੋ ਤੇਰਾ ਭਰੋਸਾ ਹੈ, ਤੇਰੇ ਤੋਂ ਇਲਾਵਾ ਕਿਸੇ ਹੋਰ ਦੇ ਦਰ ਤੇ ਨਹੀਂ ਜਾਣਾ। ਜਦੋਂ ਕਿਸੇ ਦੂਸਰੇ ਦੇ ਦਰ ਤੇ ਜਾਂਦੇ ਹਾਂ ਨਾ, ਦੇਹਧਾਰੀ ਬਾਬਿਆਂ ਦੇ ਕੋਲ ਜਾਂਦੇ ਹਾਂ ਨਾ, ਤੇ ਉਹਨਾਂ ਨੇ ਆਪਣਾ ਵਿਸ਼ਵਾਸ ਤੋੜਨਾ ਹੀ ਤੋੜਨਾ, ਪਰ ਗੁਰੂ ਕਦੇ ਵਿਸ਼ਵਾਸ ਨਹੀਂ ਤੋੜਦਾ। ਜਿਹੜਾ ਸ਼ਰਨ ਦੇ ਵਿੱਚ ਆਉਂਦਾ ਹੈ ਨਾ, ਹਮੇਸ਼ਾ ਝੋਲੀਆਂ ਭਰ ਕੇ ਹੀ ਜਾਂਦਾ ਹੈ, ਕਿਉਂਕਿ ਸਤਿਗੁਰ ਜਾਗਤਾ ਹੈ ਤੇ ਮਾਲਕ ਹਮੇਸ਼ਾ ਜਾਗਦਾ ਹੈ। ਜਿਸ ਟਾਈਮ ਮਰਜ਼ੀ ਜਿੱਥੇ ਮਰਜ਼ੀ ਖੜ ਕੇ ਅਰਦਾਸ ਕਰ ਲਈਏ, ਭਾਵਨਾ ਦੇ ਨਾਲ ਜਨ ਬਣ ਕੇ ਅਰਦਾਸ ਕਰ ਲਈਏ ਨਾ, ਫਿਰ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਫਿਰ ਮੰਗਣ ਦੀ ਲੋੜ ਨਹੀਂ ਪੈਂਦੀ। ਪਰ ਗੱਲ ਭਾਵਨਾ ਦੀ ਹੈ, ਪ੍ਰਤੀਤ ਦੀ ਹੈ, ਵਿਸ਼ਵਾਸ ਹੋਵੇ ਤੇ ਗੁਰੂ ਤੇ ਪਿਆਰ ਹੋਵੇ। ਸਤਿਗੁਰੂ ਜੀ ਕਿਰਪਾ ਕਰਨ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਖਿਮਾ ਕਰਨੀਆਂ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।